ਪਰ ਤੁਹਾਨੂੰ ਪਤਾ ਹੀ ਹੈ, ਮਾੜਾ ਦਿਨ ਆਇਆ ਸਾਡੇ ਤੇ ਕੱਲ, ਜੋ ਕਿ ਇਹ ਦੀਪ ਬੱਸ ਵਾਲਿਆਂ ਨੇ ਟੱਕਰ ਮਾਰ ਕੇ ਸਾਡਾ ਭਰਾ ਸਾਡੇ ਤੋਂ ਖੋਹ ਲਿਆ।
ਜੀ ਜੀ
ਤੇ ਅਸੀਂ ਤਾਂ ਬਸ ਇਹੀ
ਦਾ ਗੱਲਾਂ ਦੱਸ ਦੱਸਦਾ ਮੈਨੂੰ ਗੱਲਾਂ, ਕਹਿੰਦਾ ਵੀ ਮੈਨੂੰ ਤਾਨੇ ਮਿਲਦੇ ਸੀਗੇ।
ਜੀ
ਉਹ ਬੰਦੇ ਨੇ ਕੰਮ ਸਿੱਖਿਆ, ਸਿੱਖ ਸਿੱਖ ਕੇ ਹੌਲੀ ਹੌਲੀ ਚਾਰ ਰੁਪਏ ਜੋੜੇ, ਆਹ ਕੰਮ ਚਲਾਇਆ ਚਲਾਇਆ ਚਲਾਇਆ।
ਜੀ
ਕੋਈ ਘਰ ਚੋਂ ਗਰੀਬੀ ਕੱਢਣ ਲਈ ਉਹਨੇ ਆਸ ਸੀ ਮੈਂ ਕੱਢੂੰਗਾ, ਪਰ ਜਿਹੜੀ ਵੀ ਆਹ ਸਰਕਾਰ ਨੇ ਆ ਕੇ ਬੰਦੇ ਜਮਾਂ ਘਰ ਦੀ ਨਾਸ਼ ਕਰਤਾ ਬਈ।
ਜੀ ਹਾਂ ਜੀ। ਦੇ ਵਿੱਚ ਚੈੱਕ ਕਰ ਸਕਦੇ ਹੋ, ਜਿਹੜੀ ਬੰਪਰ ਦੇ ਵਿੱਚ ਹੱਡੀ ਫਸੀ ਹੋਈ ਹੈ। ਕੀ ਚੀਜ਼ ਫਸੀ ਹੋਈ ਹੈ?
ਇਹ ਜੀ ਲੱਤ ਦੀ ਹੱਡੀ ਹੈ ਜੀ।
ਲੱਤ ਦੀ ਹੱਡੀ ਹੈ।
ਹਾਂਜੀ।
ਮੇਨ ਬੋਨ ਹੈ ਜਿਹੜੀ ਗੋਡੇ ਤੋਂ ਹੇਠਾਂ ਦੇ ਪੈਰ ਦੇ ਵਿੱਚ ਹੈ ਉਹ।
ਵੇਖੀਏ, ਜੇ ਤੁਸੀਂ ਘਰ ਵੇਖੋ ਤਾਂ ਪੱਚੀ ਲੱਖ ਜਾਂ ਚਾਰ ਲੱਖ, ਇਹ ਕੀਮਤਾਂ ਬਹੁਤ ਛੋਟੀਆਂ ਨੇ ਉਸ ਦੇ ਘਰ ਦੇ ਮੁਕਾਬਲੇ।
ਜੀ ਜੀ
ਬਸ ਇਸ ਤੇ ਇਹੀ ਕਹਿੰਦੇ ਹਾਂ ਕਿ ਇਨਸਾਫ ਮਿਲੇ ਸਾਡੇ ਭਰਾ ਨੂੰ, ਜੋ ਸਹੀ ਰੂਲਸ ਦੇ ਹਿਸਾਬ ਨਾਲ ਜੋ ਹੋ ਸਕਦਾ।
ਜੀ ਜੀ
ਬਾਈ ਖੜਿਆ ਉੱਥੇ ਗੁਨਿਆਣੇ ਜਾ ਕੇ ਬੱਸ ਸਟੈਂਡ 'ਚ ਸਵਾਰੀਆਂ ਚੜਾਈ ਜਾਂਦਾ ਸੀ।
ਜੀ
ਸਾਡੇ ਪਿੰਡ ਦੇ ਬੰਦਿਆਂ ਨੇ ਗੱਡੀਆਂ ਘੇਰੀ ਦੋ ਮਗਰ ਲਾ ਕੇ ਉਹਨੂੰ ਫੇਰ ਰੋਕਿਆ ਉੱਥੇ।
ਅੱਛਾ
ਕਿ ਸਾਡੇ ਨਾਲ ਹਮੇਸ਼ਾ ਰਹਿੰਦਾ ਹੁੰਦਾ ਸੀ, ਆ ਬੋਰਡ ਵੀਰਾ ਹੈਗਾ, ਉਹਦੇ ਨਾਲ ਡੈਫੀਨਿਟਲੀ ਜ਼ਿਆਦਾ ਰਹਿੰਦਾ ਹੁੰਦਾ ਸੀ, ਅਸੀਂ ਵੀ ਮਿਲਦੇ ਹੁੰਦੇ ਸੀ। ਉਹਦਾ ਦੇ ਹਾਲਾਤ ਇਦਾਂ ਜੀ ਕਿ ਦੇਖੋ, ਉਹਨਾਂ ਦੀ ਮਾਂ ਨੇ ਇਕੱਲੇ ਨੂੰ ਪਾਲਿਆ, ਇਕੱਲੀ ਨੇ ਮਾਂ ਨੂੰ ਮਾਂ ਨੇ ਪਾਲਿਆ।
ਜੀ
ਦਸ ਸਾਲ ਪਹਿਲਾਂ ਉਹਨਾਂ ਦੇ ਫਾਦਰ ਉਹਨਾਂ ਨੂੰ ਛੱਡ ਕੇ ਚਲੇ ਗਏ ਸੀ।
ਜੀ
ਇਹ ਸ਼ਾਇਦ ਪੱਖ ਕੋਈ ਮੂਹਰੇ ਰੱਖ ਰਿਹਾ, ਨਹੀਂ ਰੱਖ ਰਿਹਾ, ਮੇਰਾ ਫਰਜ਼ ਹੈ ਕਿ ਦੱਸਣਾ।
ਜੀ
ਉਹ ਕੱਲੀ ਮਾਂ ਨੇ ਲੋਕਾਂ ਦੇ ਘਰੇ ਕੰਮ ਕਰ ਕਰਕੇ ਉਹਨੂੰ ਪਾਲਿਆ।
ਜੀ
ਤੁਸੀਂ ਆਪ ਦੇਖ ਸਕਦੇ ਹੋ ਕਿ ਕੱਲੀ ਮਾਂ ਨੂੰ ਬੱਚੇ ਪਾਲਣੇ ਬਹੁਤ ਔਖੇ ਨੇ।
ਬਿਲਕੁਲ
ਫਿਰ ਵੀ ਉਹਨਾਂ ਨੇ ਇੰਨੇ ਲਾਇਕ ਪੁੱਤਾਂ ਨੂੰ ਆਪਣੇ ਨੂੰ ਬਣਾਇਆ ਕਿ ਉਹ ਕੁਛ ਜੱਗ 'ਚ ਖੱਟ ਸਕਣ, ਕਮਾ ਸਕਣ।
ਜੀ।
ਇਸੇ ਕਰਕੇ ਉਹ ਮੁੰਡਾ ਪਾਈ ਪਾਈ ਜੋੜ ਕੇ, ਦੋਸਤਾਂ ਨੇ ਵੀ ਹੈਲਪ ਕੀਤੀ ਉਹਨਾਂ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਪਿੰਡ ਆਕਲੀਆ ਦੇ ਵਿੱਚ। ਆਕਲੀਆ ਦੇ ਵਿੱਚ ਖੜੇ ਆ ਜਿੱਥੇ ਉਸ ਨੌਜਵਾਨ ਦੀ ਡੈਥ ਹੋਈ ਸੀ ਐਕਸੀਡੈਂਟ ਦੇ ਨਾਲ, ਜਿਸ ਦੇ ਨਾਲ ਇਹ ਜਿਹੜਾ ਮੁੰਡੇ ਖੜੇ ਆ ਉਸ ਨੌਜਵਾਨ ਨਾਲ ਕਾਫੀ ਜਿਹੜਾ ਹੈਗਾ ਰੁਝਾਨ ਸੀਗਾ। ਆਪਾਂ ਗੱਲਬਾਤ ਕਰਾਂਗੇ ਕਿੱਦਾਂ ਦਾ ਉਹ ਨੌਜਵਾਨ ਸੀਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡਾ ਇੰਨਾ ਸਾਥ ਦੇ ਰਹੇ ਹੋ ਇਸ ਦੀ ਦੁੱਖ ਦੀ ਘੜੀ ਦੇ ਵਿੱਚ।
ਜੀ
ਸਾਡਾ ਜੋ ਯਾਰ ਬੇਲੀ ਗ- ਲਖਵੀਰ ਸਿੰਘ ਸੀਗਾ ਬਾਈ, ਉਹ ਬੰਦਾ ਸਟਾਰਟਿੰਗ ਤੋਂ ਛੋਟੀ ਉਮਰ ਤੋਂ ਆਪਦੀ ਜ਼ਿੰਦਗੀ 'ਚ ਮਿਹਨਤ ਕਰ ਰਿਹਾ ਸੀਗਾ।
ਜੀ ਜੀ
ਉਹ ਦੁਕਾਨ ਤੋਂ ਉਹਨੇ ਕੰਮ ਸਿੱਖ ਕੇ ਅੱਜ ਜੋ ਆਪਦੇ ਉਹਦੇ ਘਰ ਦੇ ਹਾਲਾਤ ਨੇ, ਉਹ ਸਿਰਫ ਅਸੀਂ ਦੱਸ ਸਕਦੇ ਹਾਂ। ਜਦੋਂ ਮੀਂਹ ਕਣੀ ਆਉਂਦਾ ਵੀਰੇ, ਜਦੋਂ ਜ਼ਿਆਦਾ ਮੀਂਹ ਆਉਂਦਾ, ਅਸੀਂ ਉਸਦੇ ਘਰ ਚੋਂ ਬਾਲਟੀਆਂ ਨਾਲ ਅਸੀਂ ਪਾਣੀ ਵੀ ਕੱਢ ਕੇ ਆਉਣੇ ਆ।
ਜੀ ਜੀ
ਠੀਕ ਆ, ਛੇ ਮਹੀਨੇ ਪਹਿਲਾਂ ਉਹਨੇ ਆਪਦੀ ਨਵੀਂ ਦੁਕਾਨ ਗਰਲ ਸਕੂਲ ਗੋਨਿਆਣਾ ਮੰਡੀ ਦੇ ਸਾਹਮਣੇ ਕੀਤੀ ਹੈ, ਜੋ ਉਸ ਦੇ ਵਿੱਚ ਉਸ ਦੀਆਂ ਮਸ਼ੀਨਾਂ ਨੇ ਘੱਟ ਤੋਂ ਘੱਟ ਛੇ ਸਾਢੇ ਛੇ ਲੱਖ ਰੁਪਏ ਦਾ ਉਸ ਦੇ ਲੋਨ ਚੱਲ ਰਿਹਾ ਹੈ। ਜੋ ਇਹ ਪ੍ਰਸ਼ਾਸਨ ਕਹਿ ਰਿਹਾ ਵੀ ਅਸੀਂ ਚਾਰ ਸਾਢੇ ਚਾਰ ਲੱਖ ਰੁਪਏ ਉਸ ਵੀਰ ਨੂੰ ਅਸੀਂ ਦੇ ਰਹੇ ਹਾਂ, ਉਸ ਚੀਜ਼ ਨਾਲ ਬਈ ਉਸ ਦੀਆਂ ਜੋ ਕਿਸ਼ਤਾਂ ਨੇ, ਜੋ ਸਿਸਟਮ ਹੈਗਾ, ਉਹ ਨਹੀਂ ਉਹਦਾ ਹੱਲ ਹੋ ਸਕਦਾ।
ਜੀ ਜੀ
ਸੋ ਸਾਡੀ ਮੰਗ ਹੈ ਵੀਰੇ, ਉਸ ਨੂੰ ਇਨਸਾਫ ਦਿੱਤਾ ਜਾਵੇ। ਜੋ ਅਸੀਂ ਕਰ ਸਕਦੇ ਹਾਂ ਅਸੀਂ ਕਰਾਂਗੇ, ਜੋ ਪ੍ਰਸ਼ਾਸਨ ਕਰ ਸਕਦਾ, ਜੋ ਤੁਸੀਂ ਸਾਡਾ ਸਾਥ ਦਿਓਗੇ ਉਸ ਨਾਲ ਉਸ ਦਾ ਹੱਲ ਹੋ ਸਕੇ। ਉਸ ਦੇ ਘਰ ਦੇ ਹਾਲਾਤ ਵਿੱਚ ਕੰਮ ਕਰਨ ਵਾਲਾ ਸਿਰਫ ਇੱਕ ਇਨਸਾਨ ਸੀ ਉਹ, ਉਸ ਦਾ ਬ੍ਰਦਰ ਹੈ, ਉਹ ਠੀਕ ਹੈ ਬਹੁਤ ਜ਼ਿਆਦਾ ਵੀ ਇਮੋਸ਼ਨਲ ਬੰਦਾ ਹੈਗਾ, ਵੀ ਉਹ ਸੋਸ਼ਲ ਮੀਡੀਆ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਵਿਚਰਨ ਵਾਲਾ ਬੰਦਾ ਨਹੀਂ। ਉਸ ਦੇ ਵਿੱਚ ਸਿਰਫ ਮਾਂ ਤੇ ਉਸ ਦਾ ਭਰਾ ਰਹਿ ਗਿਆ ਹੈ। ਉਸ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹਨ। ਸੋ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਉਸ ਵੀਰ ਦਾ ਸਾਥ ਦਿੱਤਾ ਜਾਵੇ, ਜੋ ਫਾਈਨੈਂਸ਼ੀਅਲੀ ਹੈਲਪ ਕੀਤੀ ਜਾ ਸਕਦੀ ਹੈ। ਸਾਡੀ ਮੰਗ ਹੈ ਵੀ ਜੋ ਉਸ ਨੂੰ ਮਿਲਣਾ ਚਾਹੀਦਾ ਹੈ, ਜੋ ਉਸ ਦੇ ਸਿਰ ਕਰਜ਼ਾ ਹੈ ਜਾਂ ਉਸ ਦਾ ਸਿਸਟਮ ਜਿਵੇਂ ਵੀ ਹੈ, ਉਸ ਦਾ ਹੱਲ ਕੀਤਾ ਜਾਵੇ।
ਬਿਲਕੁਲ, ਇਹ ਵੀਰ ਉਸ ਦੇ ਨਾਲ ਇਕੱਠੇ ਖੇਡੇ ਆ, ਇਕੱਠੇ ਨੇ ਕੰਮਕਾਰ ਕੀਤਾ ਗਾ, ਘਰ ਦੇ ਵਿੱਚ ਜਾ ਕੇ ਹੈਲਪ ਵੀ ਕਰਦੇ ਸੀ ਜਿਸ ਟਾਈਮ ਪਾਣੀ ਅ, ਭਰ ਜਾਂਦਾ ਸੀ, ਜਿਸ ਟਾਈਮ ਮੀਂਹ ਆਉਂਦਾ ਸੀਗਾ। ਤਾਂ ਹੁਣ ਵੀ ਇਹ ਅੱਜ ਇਹਨਾਂ ਦੇ ਮਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਗ ਹੈ ਕਿ ਉਸ ਭਰਾ ਦੀ ਜਿਹੜੀ ਡੈਥ ਹੋ ਗਈ ਹੈ। ਮਨ ਦੇ ਵਿੱਚ ਇੰਨਾ ਕੁ ਜ਼ਿਆਦਾ ਸੋਗ ਹੈ, ਘਰ ਤੀਕਰ ਵੀ ਨਹੀਂ ਤੁਸੀਂ ਗਏ ਆਪਣੇ?
ਨਹੀਂ ਬਾਈ ਜੀ, ਕੱਲ ਰਾਤ ਦੇ ਅਸੀਂ ਇਸ ਤਰ੍ਹਾਂ ਜੋ ਪ੍ਰਸ਼ਾਸਨ ਚੱਲ ਰਿਹਾ ਸਿਸਟਮ ਉਸ ਦੇ ਲਈ ਜੁਟੇ ਹੋਏ ਹਾਂ। ਅਸੀਂ ਕੱਲ ਰਾਤ ਦੇ ਇੱਥੇ ਆ, ਅੱਜ ਦਾ ਦਿਨ ਹੋ ਗਿਆ, ਕੱਲ ਦਾ ਦਿਨ ਹੋ ਗਿਆ ਵੀਰੇ। ਅਸੀਂ ਜਿੰਨਾ ਟਾਈਮ ਇਸ ਚੀਜ਼ ਦਾ ਇਨਸਾਫ ਨਹੀਂ ਮਿਲੂਗਾ, ਅਸੀਂ ਆਪਦੇ ਘਰੇ ਨਹੀਂ ਜਾਵਾਂਗੇ।
ਬਿਲਕੁਲ, ਇਹ ਵੀਰ ਕਹਿੰਦਾ ਵੀ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲੂਗਾ ਉਹਨਾਂ ਟਾਈਮ ਅਸੀਂ ਘਰ ਨਹੀਂ ਜਾਵਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਮਨਜੀਤ ਹੈ ਜੀ।
ਜੀ, ਤੇ ਉਸ ਮੁੰਡੇ ਦਾ ਜਿਹੜਾ ਸੁਭਾਅ ਕਿੱਦਾਂ ਦਾ ਸੀਗਾ ਜੀ?
ਤੇ ਸੁਭਾਅ ਤਾਂ ਜੀ ਜਿੰਨਾ ਨਰਮ ਕਹਿ ਸਕੀਏ ਆਪਾਂ, ਉਸ ਤੋਂ ਨਰਮ ਸੁਭਾਅ ਦਾ ਮੁੰਡਾ ਮੈਂ ਨਹੀਂ ਦੇਖਿਆ।
ਜੀ,
ਜਦੋਂ ਕਿਸੇ ਨੂੰ ਮਿਲਦਾ, ਪਹਿਲੀ ਗੱਲ ਤੁਸੀਂ ਇਕੱਠ ਨੂੰ ਦੇਖ ਕੇ ਦੱਸ ਸਕਦੇ ਹੋ ਕਿ ਉਹ ਮੁੰਡੇ ਦਾ ਕਿਸ ਤਰ੍ਹਾਂ ਦਾ ਸੁਭਾਅ ਸੀ।
ਜੀ
ਬਿਨਾਂ ਮੁਸਕਰਾਹਟ ਉਹਦੇ ਚਿਹਰੇ ਤੇ ਹਮੇਸ਼ਾ ਰਹਿੰਦੀ ਸੀ। ਜਿਸ ਹਿਸਾਬ ਨਾਲ ਉਹ ਗਰੀਬ ਕਰਦਾ ਸੀ ਜਾਂ ਹੋਰ ਫੁੱਲ ਐਜੂਕੇਟਡ ਬੰਦਾ ਲੱਗਦਾ ਸੀ, ਕਿ ਐਂ ਨਹੀਂ ਸੀ ਕਿ ਕਹਿ ਸਕਦੇ ਕਿ ਅਗਲੇ ਨੂੰ ਕੋਈ ਮੈਨਰਸ ਨਹੀਂ ਸੀਗੇ।
ਜੀ
ਕਿ ਸਾਡਾ ਤਾਂ ਹੁਣ ਦਿਲ ਪੁੱਛੀ ਦਾ ਜਾਣਦਾ ਕਿ ਕੱਲਾ ਕੱਲਾ ਸਾਹ ਨਾਲ ਯਾਦ ਆਉਂਦਾ, ਕਿਉਂਕਿ ਸੀ ਉਹਨਾਂ ਨੇ ਵੀ ਹੈਲਪ ਕਰਕੇ ਉਹਨਾਂ ਨੂੰ, ਉਹਨੇ ਸੋਚਿਆ ਕਿ ਮੈਂ ਪਹਿਲਾਂ ਕਿਸੇ ਦੀ ਦੁਕਾਨ ਤੇ ਕੰਮ ਕਰਦਾ ਸੀ ਥੋੜੇ ਮੋਟੇ ਪੈਸਿਆਂ 'ਚ, ਫਿਰ ਉਹਨੇ ਸੋਚਿਆ ਕਿ ਮੈਂ ਆਪਣਾ ਜੌਬ ਕੋਈ ਆਪਣਾ ਕਰੀਅਰ ਬਣਾਵਾਂ।
ਜੀ,
ਜਿਹਦੇ ਨਾਲ ਕੰਮ ਉਹਦਾ ਜੀ ਦੁਕਾਨ ਸੀਗੀ ਜੀ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਕਿ ਫੋਟੋ ਸਟੇਟ ਵਗੈਰਾ ਦੀ, ਆਨਲਾਈਨ ਪੇਮੈਂਟਸ ਵਗੈਰਾ, ਪੇਪਰਸ ਭਰਨਾ ਤੇ ਉਹ ਜਿਵੇਂ ਕਿ ਪੈਕੇਜ ਵਗੈਰਾ ਭੇਜਣਾ, ਸਾਰੇ ਤਰ੍ਹਾਂ ਦੇ ਕੰਮ ਕਰ ਲੈਂਦਾ ਸੀ।
ਜੀ, ਕੰਮ ਕੀ ਕਰਦਾ ਸੀ ਵੀਰੇ ਉਹ? ਜੀ ਜੀ
ਹੁਣ ਉਹਨੇ ਇੱਕ ਨਵੀਂ ਮਸ਼ੀਨ ਲਈ ਸੀ ਜੋ ਕਿ ਆ ਕਾਰਡ ਵਗੈਰਾ ਬਣਾਉਣਾ, ਵਿਆਹ ਸ਼ਾਦੀਆਂ ਦੇ ਪੋਸਟਰ ਵਗੈਰਾ ਬਣਾਉਣਾ। ਇੱਕ ਉਹਨੇ ਛੋਟਾ ਜਿਹਾ ਕੈਫੇ ਤਿਆਰ ਕੀਤਾ ਸੀ ਜਿੱਥੇ ਉਹਨੇ ਕੰਪਿਊਟਰ ਖੁਦ ਔਖੇ ਸੌਖੇ ਪੈਸੇ ਜਮ੍ਹਾਂ ਕਰਕੇ ਲਿਆਂਦੇ, ਜਿੱਥੇ ਕਿ ਉਹ ਹੋਰ ਬੱਚਿਆਂ ਨੂੰ ਵੀ ਸਿਖਾ ਸਕੇ ਕੰਮ।
ਜੀ ਜੀ
ਸਿਰਫ ਆਪਣੇ ਤੱਕ ਨਹੀਂ ਰਿਹਾ, ਉਹਨੂੰ ਵੀ ਐਂ ਸੀ ਕਿ ਮੈਂ ਖੁਦ ਇੱਥੋਂ ਤੱਕ ਆਇਆ ਤੇ ਹੋਰਾਂ ਨੂੰ ਵੀ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਵੀ ਅੱਗੇ ਲੈ ਕੇ ਜਾ ਸਕਾਂ, ਇਨਸਾਫ ਮਿਲੇ। ਦੇਖੋ, ਪੈਸਿਆਂ ਨਾਲ ਉਹਦੀ ਜਾਨ ਦੀ ਕੀਮਤ ਨਹੀਂ ਤੋਲੀ ਜਾ ਸਕਦੀ, ਪਰ ਜੇ ਵੇਖਿਆ ਜਾਵੇ ਅਗਰ ਉਹਦਾ ਘਰ ਹੋਵੇ, ਪ੍ਰਸ਼ਾਸਨ ਸਾਡਾ ਸਾਥ ਦੇਵੇ।
ਜੀ
ਤੁਹਾਡਾ ਬਹੁਤ ਧੰਨਵਾਦ ਹੈ, ਕੱਲ੍ਹ ਦਾ ਦੇਖ ਰਹੇ ਹਾਂ ਕਿ ਨਿਊਜ਼ ਰਿਪੋਰਟਰਾਂ ਨੇ ਸਾਡੀ ਨਿਊਜ਼ ਕਵਰ ਕੀਤੀ ਹੈ, ਟੀਵੀ ਵਗੈਰਾ ਤੇ ਆਈ ਹੈ, ਇੰਸਟਾਗ੍ਰਾਮ ਵਗੈਰਾ ਤੇ ਚੱਲ ਰਹੀ ਹੈ, ਫੇਸਬੁੱਕ ਤੇ ਚੱਲ ਰਹੀ ਹੈ ਤੇ ਅਖਬਾਰ 'ਚ ਵੀ ਖਬਰ ਆਈ ਹੈ।
ਜੀ
ਸਾਨੂੰ ਬਾਹਰੋਂ ਵੀ ਫੋਨ ਆ ਰਹੇ ਨੇ ਕਿ ਇਹ ਵੀਰ ਤੁਹਾਡੇ ਪਿੰਡ ਦਾ ਹੈ, ਤੇ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡੇ ਭਰਾ ਦਾ ਇਨਸਾਫ ਮਿਲੇ।
ਜੀ। ਬਿਲਕੁਲ, ਪਿੰਡ ਵਾਸੀ ਵੀ ਕਹਿ ਰਹੇ ਆ ਵੀ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲੇ। ਤਾਂ ਤੁਸੀਂ ਦੇਖ ਸਕਦੇ ਹੋ ਇਕੱਠ ਵੀ ਕਾਫੀ ਜ਼ਿਆਦਾ ਆਇਆ ਹੋਇਆ ਹੋਇਆ ਇੱਥੇ। ਤਾਂ ਇਹ ਜਿਹੜੇ ਭਰਾ ਉਹਦੇ ਨਾਲ ਹਮੇਸ਼ਾ ਨਾਲ ਖੜਦੇ ਸੀਗੇ, ਉਹਦੇ ਇੱਕ ਇੱਕ ਰੁਪਈਏ ਜੋੜਨ ਦੇ ਨਾਲ ਉਹਦੇ ਕੰਮ ਚਲਾਉਣ ਤੀਕਰ ਇਹ ਭਰਾਵਾਂ ਨੇ ਸਾਥ ਦਿੱਤਾਗਾ। ਤੇ ਭਰਾ ਉਹ ਜਿਹੜਾ ਉਹ ਪੜ੍ਹਿਆ ਕਿੰਨਾ ਕੁ ਸੀਗਾ?
ਬਈ ਉਹ ਨਾ ਮੈਥੋਂ ਪਹਿਲੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਮੇਰੇ ਨਾਲ ਪੜ੍ਹਿਆ ਮੁੰਡਾ।
ਜੀ। ਜੀ, ਸੁਭਾਅ ਕਿੱਦਾਂ ਦਾ ਸੀ?
ਬਈ ਜਿੰਨਾ ਕਹਿ ਉਨਾ ਥੋੜਾ ਨਰਮ ਹੋਣਾ ਯਾਰ। ਬਈ ਜਿਹੜਾ ਅੱਧੀ ਰਾਤ ਬੰਦੇ ਨੂੰ ਆਵਾਜ਼ ਮਾਰ ਲੇਗਾ ਨਾ, ਕਹਿੰਦਾ ਤੇਰੇ ਅੱਧੇ ਮਿੰਟ ਘਰੇ ਆ ਜਾਊਗਾ। ਐਡਾ ਨਰਮ ਬੰਦਾ ਸੀ ਯਾਰ ਬਈ ਯਾਰ।
ਜੀ ਜੀ।
ਮੈਂ ਕਦੇ ਉਮਰ ਇੰਨਾ ਨਰਮ ਬੰਦਾ ਨਹੀਂ ਦੇਖਿਆ।
ਜੀ।
ਐਡਾ ਨਰਮ ਬੰਦਾ ਸੀਗਾ, ਜਦੋਂ ਮਰਜ਼ੀ ਆਵਾਜ਼ ਮਾਰ ਤੇਰੇ ਬੰਦਾ ਹਾਜ਼ਰ ਹੋਊਗਾ।
ਬਿਲਕੁਲ।
ਐਡਾ ਨਰਮ ਬੰਦਾ ਸੀ ਬਈ, ਮੈਂ ਮੈਨੂੰ ਪਤਾ।
ਸਾਲ ਪਾਥੀਆਂ ਪੱਥ ਕੇ ਨਾ ਇਹਦੀ ਮਾਂ ਨੇ ਜਵਾਕ ਪਾਲੇ ਸੀ।
ਅੱਛਾ ਜੀ।
ਠੀਕ ਹੈ ਬਾਈ ਜੀ, ਇੱਕ ਪਰਸੈਂਟ ਵੀ ਨਹੀਂ ਸੀ ਨਸ਼ਾ। ਆਹ ਜਿਹੜਾ ਪਿੰਡ, ਆਹ ਜਿਹੜਾ ਸਾਰਾ ਪਿੰਡ ਖੜਾ ਹੈ, ਇਹ ਕਿਸੇ ਨਸ਼ਈ ਮਗਰ ਆਊਗਾ?
ਕੱਲ ਵੀ ਗੱਲ ਚੱਲੀ ਬੱਸ ਅੱਡੇ 'ਚ, ਕੱਲ ਬੱਸ ਅੱਡੇ 'ਚ ਗੱਲ ਚੱਲੀ ਹੈ ਸ਼ਾਮ ਨੂੰ ਪੰਜ ਵਜੇ, ਕਹਿੰਦੇ ਤੜਕੇ ਚਿੱਟੇ ਦਾ ਡੱਕਿਆ ਵਾ ਸੀ, ਸਾਰਾ ਪਿੰਡ ਗਵਾਹ ਹੈ ਚਿੱਟੇ ਤੇ ਨਸ਼ੇ ਤਾਂ ਉਹਨਾਂ ਦੇ ਬਾਹਰ ਮੂਹਰ ਦੀ ਨਹੀਂ ਲੰਘਦਾ ਸੀਗਾ ਯਾਰ।
ਜੀ।
ਹਾਂ,
ਉਹ ਬੰਦਾ ਤਾਂ ਨਸ਼ਈ ਸੀ।
ਹਾਂ।
ਜਿਹੜੇ ਡਰਾਈਵਰ ਨੇ ਇੱਥੇ ਬੰਦਾ ਮਾਰ ਕੇ ਆਪਦੇ ਹੱਥ ਨਾਲ ਜਿਹਦੀ ਹੱਡੀ ਕੱਢੀ ਹੈ ਜਾ ਕੇ ਉੱਥੇ, ਉਹ ਬੰਦਾ ਨਹੀਂ ਨਸ਼ੇ 'ਚ ਸੀਗਾ, ਇਹ ਬੰਦਾ ਜਵਾਕ ਨਸ਼ੇ 'ਚ ਸੀ।
ਜੀ। ਅੱਛਾ ਜੀ। ਜੀ।
ਦੱਸੋ, ਜਿਹਨੇ ਆਏ ਨਹੀਂ ਬਾਈ ਜੀ, ਆਪਣੀ ਗੱਡੀ ਥੱਲੇ ਕੁੱਤਾ ਆ ਜਾਂਦਾ ਆਪਾਂ ਫੇਰ ਵੀ ਰੋਕ ਕੇ ਵੇਖਦੇ ਆ।
ਜੀ।
ਉਹ ਬੰਦੇ ਦੇ ਨਾ ਆਹ ਪੈਰ ਜਿਹੜਾ ਵਿੱਚੋਂ ਨਿਕਲਿਆ, ਠੀਕ ਹੈ, ਇਹਦੀ ਹੱਡੀ ਉਹਦੇ ਬੰਪਰ ਦੇ ਵਿੱਚ ਸੀ, ਜਿਹੜੀ ਉੱਥੇ ਜਾ ਕੇ ਬਾਅਦ ਚ ਪੁਲਿਸ ਵਾਲਿਆਂ ਨੇ ਕੱਢੀ ਹੈ।
ਅੱਛਾ ਜੀ। ਅੱਛਾ ਜੀ।
ਦੱਸੋ, ਸਿਫਾਰਸ਼ਾਂ ਇਹ ਇਸ ਗੱਲ ਦੀਆਂ ਤਾਂ ਉੱਥੇ ਕਰੀ ਜਾਂਦੇ ਆ ਵੀ ਸੰਸਕਾਰ ਨਹੀਂ ਕਰਨਾ ਇਹਨਾਂ ਨੇ, ਸਾਨੂੰ ਆਂਹਦੇ ਵੀ ਤੁਸੀਂ ਐਂ ਕਰ ਲਓ, ਇਹ ਕਰ ਲਓ। ਅਸੀਂ ਸਾਥੇ ਅੱਧਾ ਘੰਟਾ ਪੌਣਾ ਘੰਟਾ ਹੈਰਾਨ ਹੋਏ।
ਜੀ।
ਜਦੋਂ ਅਸੀਂ ਉਹਨਾਂ ਕੋਲੇ ਐਸਐਮਓ ਸਾਹਿਬ ਕੋਲੇ ਗਏ, ਉੱਥੇ ਜਾ ਕੇ ਗੱਲ ਦੱਸੀ ਵੀ ਆਹ ਮਸਲਾ ਹੈ ਜੀ, ਉਹ ਸਾਡੇ ਨਾਲ ਆ ਕੇ ਉਹਨਾਂ ਨੇ ਬੋਡੀ ਦਵਾਈ ਹੈ।
ਜੀ। ਜੀ।
ਨਹੀਂ ਇਹਨਾਂ ਨੂੰ ਐਂ ਸੀ ਵੀ ਹੋਰ ਟਾਈਮ ਟਪਾ ਲਓ ਬੰਦੇ ਦੀ।
ਅੱਛਾ ਜੀ।
ਉਹ ਗੱਡੀ ਦੇ ਵਿੱਚ ਸੀ, ਹੁਣ ਵੀ ਬੋਡੀ ਦੇਖੋਗੇ ਨਾ, ਉਹ ਮਿਸਿੰਗ ਹੈ ਇੰਨਾ ਪਾਰਟ।
ਅੱਛਾ ਜੀ।
ਇੰਨਾ
ਅੱਛਾ ਜੀ।
ਹਾਂ, ਦਸ ਬਾਰਾਂ ਫੁੱਟ ਬੰਦਾ ਜੰਪ ਕਰਕੇ ਗਿਆ ਉੱਤੋਂ ਦੀ।
ਬਾਤ ਨਹੀਂ ਨਿਗਾ ਆਹ ਚੀਜ਼ ਵਿੱਚ ਫਸੀ ਵੀ ਉਹਦੇ।
ਤਾਂ ਜਿਹੜਾ ਉਹ ਡਰਾਈਵਰ ਸੀਗਾ ਉਹ ਮੌਕੇ ਤੇ ਖੜਿਆ ਨਹੀਂਗਾ ਮੌ
ਕੋਈ ਨਹੀਂ ਆ ਕੇ ਥਾਣੇ 'ਚ ਗੱਡੀ ਉਹਨੇ ਲਾਈ ਹੈ। ਨਹੀਂ ਹੁਣ ਤਾਂ ਐਂ ਸੀ ਵੀ ਕੀ ਹੋਇਆ, ਮੈਂ ਕੀ ਕਰਿਆ ਆ।
ਜੀ।
ਮੂਹਰੋਂ ਜਿਹੜਾ ਬੰਪਰ ਟੁੱਟਿਆ ਹੈ ਗੱਡੀ ਦਾ, ਉੱਪਰ ਵਾਲਾ ਸ਼ੀਸ਼ਾ ਟੁੱਟਿਆ, ਸਾਈਡ ਵੀ ਉਹਦੀ ਉਹ ਹੋਈ ਹੈ। ਬੰਦਾ ਉੱਪਰ ਜਿੰਨਾ ਕਿੰਨੀ ਉਚਾਈ ਹੈ ਬੱਸ ਦੀ ਬਾਈ, ਉਹਦੇ ਬਰਾਬਰ ਜਾ ਕੇ
ਬਿਲਕੁਲ।
ਬਾਈਪਾਸ ਤੋਂ ਸਵਾਰੀਆਂ ਚੜਾਈਆਂ ਵੀ ਆ ਤੇ ਲਾਹੀਆਂ ਵੀ ਆ।
ਡਿੱਗਿਆ ਉਹ।
ਅੱਛਾ
ਫੇਰ ਬੱਸ ਸਟੈਂਡ ਤੇ ਜਾ ਕੇ ਸਵਾਰੀਆਂ ਲਾਹ ਰਿਹਾ ਸੀ ਉਹ, ਜਦੋਂ ਸਾਡੇ ਪਿੰਡ ਦੇ ਮੁੰਡਿਆਂ ਨੇ ਘੇਰਿਆ ਉਹਨੂੰ।
ਹਾਂ ਹੁਣ।
ਜੀ।
ਦੱਸੋ, ਇਹ ਇਨਸਾਨੀਅਤ ਹੈ ਯਾਰ ਬਾਈ? ਕੋਈ ਬੰਦਾ ਮਰ ਗਿਆ, ਤੁਸੀਂ ਉਹਦੀ ਮਿੱਟੀ ਵੀ ਲੋਕ ਲਾ ਕੇ ਰੱਖਦੇ ਹੋ ਵੀ ਉੱਥੇ ਲੋਕ ਬੇਵਕੂਫ ਅਸੀਂ ਬੈਠੇ ਰਹਿਣਗੇ, ਟਾਈਮ ਟਪਾ ਦਿਆਂਗੇ, ਫਿਰ ਕਰ ਸੰਸਕਾਰ ਕਰ ਦੇਣਗੇ ਇਹ।
ਹਾਂ ਹਾਂ।
ਦੱਸੋ।
ਵੇਖੋ, ਉਸ ਇਨਸਾਨ ਨੇ ਭੋਰਾ ਵੀ ਜਰਾ ਕਿ ਸੀ ਨਹੀਂ ਕੀਤੀ ਡਰਾਈਵਰ ਨੇ ਕਿ ਉਹ ਜਿਹੜਾ ਮੁੰਡਾ ਮਰ ਗਿਆ ਉਸ ਨੂੰ ਰੋਕ, ਮੌਕੇ ਤੇ ਰੋਕ ਕੇ ਕੀ ਹੋ ਸਕਦਾ ਕੁਛ ਨਾ ਕੁਛ ਉਸ ਮੁੰਡੇ ਦੇ ਨੌਜਵਾਨ ਦੇ ਸਵਾਸ ਚੱਲਦੇ ਹੋਣ, ਕੁਛ ਉਹਦੀ ਹੈਲਪ ਕਰਦਾ, ਪਰ ਉਹਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਹੈਲਪ ਦੀ ਭਾਵਨਾ ਨਹੀਂ ਸੀਗੀ। ਪਰ ਦੇਖੋ ਕਿੰਨਾ ਸ਼ਰਮਨਾਕ ਘਟਨਾ ਵਾਪਰੀ ਹੈ। ਪਰ ਕੀ ਹੁਣ ਲੱਗਦਾ ਤੁਹਾਨੂੰ ਕੁਛ ਹੋਊਗਾ ਕਿ ਨਹੀਂ ਹੋਊਗਾ?
ਦੇਖੋ, ਜਿਸ ਹਿਸਾਬ ਦਾ ਲੋਕਾਂ ਦਾ ਇਕੱਠ ਦਿਖ ਰਿਹਾ ਹੈ, ਉਸ ਹਿਸਾਬ ਨਾਲ ਸਾਨੂੰ ਉਮੀਦ ਹੈ ਕਿ ਕੁਛ ਨਾ ਕੁਛ ਸਾਡੇ ਭਰਾ ਨੂੰ ਇਨਸਾਫ ਮਿਲੂਗਾ।
ਜੀ। ਜੀ। ਜੀ
ਜਿਹੜਾ ਕਿ ਸੜਕ ਹਾਦਸੇ ਹੁੰਦੇ ਆ ਦਿਨ ਬ ਦਿਨ, ਹੋ ਸਕਦਾ ਇਹਨਾਂ ਵਿੱਚ ਵੀ ਕੋਈ ਰੁਕਾਵਟ ਆਵੇ, ਪਰ ਅਸੀਂ ਤਾਂ ਸਰਕਾਰ ਨੂੰ ਇਹੀ ਗੱਲ ਕਹਿੰਦੇ ਆ ਕਿ ਅਗਰ ਸਾਡੀਆਂ ਹੰਡਰਡ ਪਰਸੈਂਟ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਮੈਨੂੰ ਨਹੀਂ ਲੱਗਦਾ ਕੋਈ ਇੱਕ ਵੀ ਬੰਦਾ ਇੱਥੋਂ ਘਰੇ ਜਾਊਗਾ।
ਜੀ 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 ਬਿਲਕੁਲ। ਵੇਖੋ, ਇਹ ਵੀਰ ਕਹਿੰਦਾ ਵੀ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਮੰਗਾਂ ਕੀ ਹੈ ਇਹਨਾਂ ਦੀਆਂ? ਮੰਗਾਂ ਵੀ ਜਾਇਜ਼ ਹੈ, ਇਨਸਾਫ ਮਿਲਣਾ ਚਾਹੀਦਾ। ਉਹ ਗਰੀਬ ਘਰ ਦਾ ਇੱਕ ਨੌਜਵਾਨ ਜਿਹਨੇ ਸੁਪਨੇ ਸਜਾਏ ਸੀ, ਆਪਣੀ ਮਾਂ ਨੂੰ ਕਿਹਾ ਸੀ ਕਿ ਇੱਕ ਦਿਨ ਮਾਂ ਆਪਾਂ ਵੀ ਕੁਛ ਨਾ ਕੁਛ ਕਰਾਂਗੇ, ਤਾਂ ਲੋਕਾਂ ਨੂੰ ਵੀ ਇੰਨਾ ਕੁ ਜ਼ਿਆਦਾ ਕੰਮ ਤੇ ਲਾਉਂਦਾ ਸੀ। ਦੱਸਣ ਵਾਲੇ ਵੀਰ ਕਹਿ ਰਹੇ ਆ, ਜਿਹੜੇ ਉਹਦੇ ਨਾਲ ਰਹਿੰਦੇ ਸੀਗੇ, ਕਿ ਲੋਕਾਂ ਨੂੰ ਕੰਮ ਦਿਵਾਉਂਦਾ ਸੀਗਾ ਕਿ ਮੈਂ ਤਾਂ ਆਪ ਕਿਵੇਂ ਕਿਵੇਂ ਕੰਮ ਸਿੱਖਿਆ ਗਾ, ਕਿੱਦਾਂ ਕਿੱਦਾਂ ਮੇਰੀ ਮਾਂ ਨੇ ਗੁਜ਼ਾਰਾ ਕੀਤਾ, ਕਿੱਦਾਂ ਕਿੱਦਾਂ ਮੇਰੀ ਮਾਂ ਨੇ ਸਾਨੂੰ ਪਾਲਿਆ ਗਾ, ਤਾਂ ਇਹ ਜਿਹੜੇ ਨੌਜਵਾਨ ਹੈ ਇਹਨਾਂ ਨੂੰ ਮੈਂ ਰੁਜ਼ਗਾਰ ਦਿਵਾਵਾਂ, ਇਹਨਾਂ ਨੂੰ ਮੈਂ ਕੰਮ ਸਿਖਾਵਾਂ, ਕੰਮ ਸਿਖਾ ਕੇ ਇਹ ਕੋਈ ਨਾ ਕੋਈ ਰੁਜ਼ਗਾਰ ਪੈਦਾ ਕਰਨ, ਘਰ ਦੇ ਕੰਮਕਾਰ ਚਲਾਉਣ, ਜਿਹਦੇ ਕਰਕੇ ਘਰੇ ਪੂੰਜੀ ਆਵੇ। ਤਾਂ ਹਰੇਕ ਨੂੰ ਸਲਾਹ ਚੰਗੀ ਦਿੰਦਾ ਸੀਗਾ। ਕਾਫੀ ਜਿਹੜੇ ਨੌਜਵਾਨਾਂ ਦੇ ਵਿਊ ਆ ਰਹੇ ਆ, ਇਹਨਾਂ ਦੇ ਮਨਾਂ ਦੇ ਵਿੱਚ ਦਰਦ ਹੈ। ਕੀ ਹੁਣ ਲੱਗਦਾ ਤੁਹਾਨੂੰ?
ਭਾਈ ਯਾਰ ਇਹ ਏਰੀਆ ਵੇਖੋ ਤੁਸੀਂ, ਠੀਕ ਹੈ, ਕਿਹੜੇ ਬੰਦੇ ਨੂੰ ਇੱਥੇ
ਜੀ ਲੱਗੇ
ਸਟੂਡੈਂਟ ਵੀ ਖੜ ਸਕਦਾ।
ਪੰਜ ਸੌ ਮੀਟਰ ਅੱਗੇ ਵੀ, ਪੰਜ ਸੌ ਇੱਧਰ ਵੀ ਦਿਖਦਾ ਕੋਈ ਆਪਾਂ ਨੂੰ ਸਕਾ ਇੱਥੇ ਬੋਰਡ?
ਜੀ
ਵੀ ਇੱਕ ਆਮ ਅਨਪੜ੍ਹ ਬੰਦੇ ਨੂੰ ਵੀ ਪਤਾ ਹੈ ਵੀ ਸਕੂਲ ਦੇ ਮੂਹਰੇ ਮੇਰੀ ਜਿਹੜੀ ਵੀ ਵਹੀਕਲ ਆ ਉਹ ਲਿਮਟਿਡ ਸਪੀਡ ਤੇ ਜਾਊ।
ਜੀ ਬਿਲ ਜੀ
ਫਿਰ ਜਿਹੜੇ ਬੰਦਿਆਂ ਨੇ ਕੋਈ ਸਵਾਰੀ ਨਹੀਂ ਚੱਕਣੀ, ਕੋਈ ਇਹ ਕਾਲਜ ਦੀ ਸਵਾਰੀ ਨਹੀਂ ਚੱਕਦੇ, ਕੋਈ ਇਹ ਚੰਦ ਭਾਨ ਦੀ ਨਹੀਂ, ਕੋਈ ਉਹ ਨਹੀਂ, ਉਹਨਾਂ ਨੂੰ ਕਹਿ ਦਿੰਦੇ ਨਹੀਂ ਉਹ ਤੇ ਜਾਣੀ ਨਹੀਂ।
ਜੀ ਜੀ ਜੀ
ਸਾਡੇ ਪਿੰਡ ਦੋ ਸਾਡੇ ਪਿੰਡ ਦੋ ਅੱਡੇ ਆ ਜੀ, ਉੱਥੇ ਕੋਈ ਸਟਾਪ ਨਹੀਂ ਆਉਂਦਾ।
ਬੰਦੇ ਮਾਰਨੇ ਸਾਡੇ
ਅੱਛਾ, ਸਵਾਰੀ ਵੀ ਨਹੀਂ ਚੱਕਦੇ ਸੀਗੇ?
ਨਾ ਜੀ ਨਾ ਕੋਈ। ਜਦੋਂ ਬੱਸ ਇਹਨਾਂ ਤੋਂ ਤੁਰਦੀ ਆ ਨਾ, ਜਿਹੜੇ ਵੀ ਬੰਦੇ ਬੱਸ ਸਫ਼ਰ ਕਰਦੇ ਆ ਉਹਨਾਂ ਨੂੰ ਪੁੱਛੋ, ਇਹ ਕਹਿੰਦੇ ਰਾਹ ਦੀ ਸਵਾਰੀ ਨਾ ਹੋਵੇ।
ਜੀ। ਅੱਛਾ ਜੀ।
ਠੀਕ ਹੈ, ਜਦੋਂ ਸੀਟਡ ਹੋ ਗਈ ਨਾ ਉਦੋਂ ਕਹਿਣਗੇ ਰਾਹ ਦੀ ਸਵਾਰੀ ਨਾ ਹੋਵੇ।
ਜੀ
ਦੱਸੋ ਫਿਰ ਉਹਨੇ ਕੀ ਲੈਣਾ ਇੱਧਰ?
ਸਾਡੇ ਪਿੰਡ ਦੋ ਅੱਡੇ ਆ ਜੀ, ਇੱਕ ਗੇਟ ਬਣਿਆ ਹੋਇਆ ਇੱਥੇ, ਇੱਕ ਉਹ ਅੱਡਾ, ਇੱਕ ਬੋਰਡ ਕੋਲੇ ਅੱਡਾ, ਉੱਥੇ ਵੀ ਨਹੀਂ ਰੁਕਦੀ।
ਜੀ ਹਾਂ
ਕੱਲਾ ਚੰਦਪਾਨ ਸਟਾਪ ਆ ਜੀ ਬਸ ਇਹਨਾਂ ਦਾ।
ਸਪੀਡ ਲਿਮਟ ਦਾ ਬੋਰਡ ਹੁੰਦਾ ਨਾ, ਹਰੇਕ ਸੜਕ ਤੇ ਹੁੰਦਾ ਨਾ, ਇੱਥੇ ਦੱਸੋ ਕਿੱਥੇ ਲੱਗਿਆ ਬਾਈ?
ਜੀ। ਵੇਖ ਵੇਖੋ, ਕਹਿੰਦੇ ਵੀ ਕੋਈ ਸਪੀਡ ਲਿਮਟ ਦਾ ਬੋਰਡ ਵੀ ਨਹੀਂ ਲੱਗਿਆ ਹੋਇਆਗਾ। ਤੇ ਭਰਾ ਜਿਹੜਾ ਉਹ ਨੌਜਵਾਨ ਹੈ, ਕਿੰਨਾ ਕੁ ਮਨ ਦੇ ਵਿੱਚ ਦਰਦ ਸੀਗਾ ਵੀ ਗਰੀਬੀ ਝੱਲੀ ਸੀ, ਕੀ ਕੁਛ ਕਰਨ ਨੂੰ ਤਿਆਰ ਸੀ ਉਹ?
ਬਈ ਬਹੁਤ ਜ਼ਿਆਦਾ ਬਈ, ਮੇਰੇ ਨਾਲ ਚੌਵੀ ਘੰਟੇ ਰਹਿੰਦਾ ਸੀਗਾ ਯਾਰ।
ਜੀ
ਮੈਂ ਅੱਧੀ ਰਾਤ ਨੂੰ ਫੋਨ ਮਾਰਦਾ, ਪ੍ਰੋਗਰਾਮ 'ਤੇ ਚੱਲ ਕੇ ਚੱਲ ਵੜਦੇ ਆ ਬਈ ਯਾਰ, ਬਠਿੰਡੇ ਜਾਣਾ ਚੱਲ ਯਾਰ ਚੱਲ, ਜਿੱਥੇ ਕਹਿਣਾ ਬਈ ਉਹਦੇ ਨਾਲ ਜਾਂਦਾ ਸੀਗਾ। ਚੌਵੀ ਘੰਟੇ ਉਹਦੇ ਨਾਲ ਰਿਹਾ ਬਈ ਮੈਂ, ਬਾਹਲਾ ਨਜਾਇਜ਼ ਹੀ ਜਮਾਂ। ਜਦੋਂ ਕਰਦਾ ਸੀ ਆ ਜਾ ਬਈ ਦੁਕਾਨ 'ਤੇ, ਨਾਲ ਦੀ ਨਾਲ ਦੁਕਾਨ 'ਤੇ ਬਈ ਮੋਟਰਸਾਈਕਲ ਲੈ ਕੇ। ਬਸ ਪੁੱਛੋ ਹੀ ਨਾ ਬਈ ਯਾਰ। ਹੁਣ ਕੰਪਿਊਟਰ ਲਾਏ ਸੀਗੇ, ਦੋ ਲੱਖ ਦੀ ਮਸ਼ੀਨ ਲਿਆਇਆ ਸੀਗਾ ਵੀ ਕੰਮ ਤੋਰਾਂਗੇ ਆਪਾਂ।
ਜੀ
ਮੈਨੂੰ ਆਂਹਦਾ ਯਾਰ ਆਪਾਂ ਐਂ ਕਰਾਂਗੇ, ਕਿਉਂ ਕਰਾਂਗੇ, ਮੈਂ ਕਿਹਾ ਠੀਕ ਆ ਬਈ ਯਾਰ।
ਜੀ।
ਅਤੇ ਅੱਜ ਬਈ।
ਸਾਰੇ ਜਿੰਨੇ ਵੀ ਯਾਰ ਦੋਸਤ ਆ, ਸਾਰੇ ਇਮੋਸ਼ਨਲ ਹੈ। ਕੀ ਕਿੰਨਾ ਕੁ ਦਰਦ ਸੀਗਾ ਇਹਨਾਂ ਮਨਾਂ ਦੇ ਵਿੱਚ, ਕੀ ਭਾਣਾ ਵਾਪਰਿਆ ਪਿਛਲੇ ਦਿਨੀ ਉਸ ਭਰਾ ਦੀ ਜਿਹੜੀ ਡੈਥ ਹੋ ਗਈ ਹੈ। ਕੁਛ ਹੋਰ ਕਹਿਣ ਨੂੰ ਬਿਆਨ ਨਹੀਂ ਆ ਰਿਹਾ ਵੀ ਕਿੰਨਾ ਕੁ ਦਰਦ ਹੈ ਉਹ। ਵੇਖੋ, ਬਹੁਤ ਔਖਾ ਗਾ।
ਤੁਸੀਂ ਬੋਡੀ ਦਾ ਹਾਲ ਦੇਖੋ ਬਾਈ ਜੀ, ਤੁਸੀਂ ਫ੍ਰੈਕਚਰ ਨਹੀਂ ਗਿਣ ਸਕਦੇ, ਸਰੀਰ ਦੀ ਇੱਕ ਵੀ ਹੱਡੀ ਇਹੋ ਜਿਹੀ ਨਹੀਂ ਜਿਹੜੀ ਉਹਦੀ ਸਲਾਮਤ ਹੋਵੇ।
ਜੀ ਜੀ।
ਸਪੀਡ ਤਾਂ ਆਪਾਂ ਉਸੇ ਤੋਂ ਇਮੇਜਿਨ ਕਰ ਸਕਦੇ ਹਾਂ ਨਾ ਕਿੰਨੀ ਕੁ ਹੋਊਗੀ।
ਜੀ ਵੇਖੋ, ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ, ਤੁਸੀਂ ਤਕਰੀਬਨ ਸਾਡੀਆਂ ਵੀਡੀਓ ਦੇਖ ਰਹੇ ਹੋ। ਇਨਸਾਫ ਮਿਲਣਾ ਚਾਹੀਦਾਗਾ, ਠੀਕ ਹੈ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।